ਜੈ ਜੈ ਸ਼੍ਰੀ ਰਾਧੇ, ਜੈ ਜੈ ਸ਼੍ਰੀ ਰਾਧੇ।
ਬਸ ਜੀ, ਅਸੀਂ ਤਾਂ ਇਹ ਕਹਿੰਦੇ ਹਾਂ ਜੀ, ਸਾਡੇ ਨਾਲ ਚੱਲੋ, ਉੱਥੇ ਪ੍ਰਭੂ ਦੇ ਗੁਣ, ਚਾਰ ਦਿਨ ਸਵਰਗ ਦੇ ਦਰਸ਼ਨ ਕਰੋ ਜੀ ਬਸ।
कि कोई पिछले जन्म के अच्छे कर्म जो राधा तेरी सेवा मिली।
ਜੈ ਬਰਸਾਨੇ। ਫਿਰ ਬੋਲੋ।
ਕਿ ਪੈਂਹਠ ਲੜਕੀਆਂ ਦੀ ਸ਼ਾਦੀ ਹੋ ਰਹੀ ਹੈ। ਇਹ ਇੱਕ ਰਾਧਾ ਮਈਆ ਦੀ ਔਰ ਠਾਕੁਰ ਜੀ ਦੀ, ਮੈਂ ਕਹੂੰਗਾ ਸਾਰਿਆਂ ਤੇ, ਸਾਡੇ ਸੰਸਥਾ ਦੇ ਮੈਂਬਰਾਂ ਤੇ ਅਪਾਰ ਕਿਰਪਾ ਹੈ।
Jan Hetaishi, टीआरपी नहीं, भरोसा आपका।
ਬਸ ਜੀ, ਅਸੀਂ ਤਾਂ ਇਹ ਕਹਿੰਦੇ ਹਾਂ, ਸਾਡੇ ਨਾਲ ਚੱਲੋ, ਵਰਿੰਦਾਵਨ ਯਾਤਰਾ ਕਰੋ, ਭੰਗੜੇ ਪਾਓ, ਦਰਸ਼ਨ ਕਰੋ ਰਾਧਾ ਮਈਆ ਬਾਂਕੇ ਬਿਹਾਰੀ ਦੇ। ਜੋ ਨਜ਼ਾਰਾ ਉੱਥੇ ਹੈ ਜੀ, ਮਤਲਬ ਕਿ ਕਿਤੇ ਵੀ ਹੈ ਨਹੀਂ, ਸਵਰਗ ਹੈ ਇੱਕ ਦੁਨੀਆ ਦਾ। ਉਹ ਦੂਜੇ ਨੰਬਰ 'ਤੇ ਜਿਸ ਦਿਨ ਕੰਨਿਆ ਦੀ ਸ਼ਾਦੀ ਹੁੰਦੀ ਹੈ ਜੀ, ਆਪਾਂ ਘਰ ਇੱਕ ਕੰਨਿਆ ਦਾ ਵਿਆਹ ਕਰਦੇ ਹਾਂ ਅਤੇ ਨਜ਼ਾਰਾ ਕੀ ਹੁੰਦਾ, ਜਦੋਂ ਆਪਾਂ ਸਿਕਸਟੀ ਫਾਈਵ ਕੰਨਿਆ ਦੀ ਸ਼ਾਦੀ ਕਰਾਂਗੇ ਜਾਂ ਕੁਝ, ਉਸ ਦਿਨ ਨਜ਼ਾਰਾ ਹੀ ਕੁਛ ਹੋਰ ਹੁੰਦਾ ਜੀ। ਆਪਾਂ ਇੱਕ ਕੰਨਿਆ ਦੀ ਕੰਨਿਆਦਾਨ ਕਰਨ ਲੱਗੇ ਜਾਂ ਡੋਲੀ ਤੋਰਨ ਲੱਗੇ ਅੱਖਾਂ ਨਮ ਹੋ ਜਾਂਦੀਆਂ। ਜਦੋਂ ਆਪਾਂ ਪੈਂਹਠ ਕੰਨਿਆ ਆਪਣੀਆਂ ਹੀ ਹੈ, ਉਹਨਾਂ ਨੂੰ ਆਪਾਂ ਜਦੋਂ ਡੋਲੀ ਤੋਰਨੀ ਜਾਂ ਕੀ, ਇੱਕ ਦੇਖਣ ਵਾਲੀ ਚੀਜ਼ ਹੈ ਜੀ, ਇਹ ਕੁਝ ਮਹਿਸੂਸ ਕਰਨ ਵਾਲੀ ਹੈ ਕਿ ਕਿੱਦਾਂ ਆਪਾਂ ਬੰਦਾ ਕੁੜੀ ਨੂੰ ਤੋਰਦਾ ਜਾਂ ਕੀ ਹੈ। ਬਸ ਜੀ, ਇਹ ਤਾਂ ਸਾਨੂੰ ਰਾਧਾ ਮਈਆ ਨੇ ਸੇਵਾ ਲਗਾਈ ਹੈ, ਅਸੀਂ ਉਹਦੀ ਸੇਵਾ ਵਿੱਚ ਹਾਜ਼ਰ ਆ ਜੀ। ਰਾਧਾ ਮਈਆ ਦੀ, ਉਹ ਸਾਡੇ ਕੋਲ ਇੱਦਾਂ ਹੀ ਕਰਾਉਂਦੀ ਰਹੇ, ਸਾਨੂੰ ਤੰਦਰੁਸਤੀ ਰੱਖੇ ਅਤੇ ਸਾਡੇ ਕੋਲ ਇੱਦਾਂ ਹੀ ਸੇਵਾ ਆਪਣੀ ਕਰਾਉਂਦੇ।
ਇਹ ਕਿੰਨੀ ਤਰੀਕ ਨੂੰ ਸ਼ਾਦੀ ਕਰਾ ਰਹੇ ਹੋ, ਕਿੰਨੀ?
ਇਹ ਸਾਡੀ ਜਿਹੜੀ ਯਾਤਰਾ ਜੀ, ਉਹ ਇੱਥੋਂ ਛੇ ਅਪ੍ਰੈਲ ਨੂੰ ਜਾਏਗੀ। ਛੇ ਨੂੰ ਅਸੀਂ ਜਿਵੇਂ ਪੋਸ਼ਾਕ ਦਰਸ਼ਨ, ਰਾਤ ਨੂੰ ਗੋਰਾਮਣੀ ਦੁਆਰਾ ਸੰਕੀਰਤਨ ਹੈ, ਸੱਤ ਨੂੰ ਸਾਡਾ ਜੀ ਬਰਸਾਨੇ ਫੂਲ ਬੰਗਲਾ ਛੱਪਨ ਭੋਗ ਅਤੇ ਉੱਥੇ ਵਾਪਸੀ ਆ ਕੇ ਅਸੀਂ ਆਪਣਾ ਕਰਨ ਖੁਰਾਨਾ ਜੀ ਦੁਆਰਾ ਸੰਕੀਰਤਨ ਹੈ। ਅੱਠ ਤਰੀਕ ਜਿਹੜਾ ਕਿ ਸਵੇਰੇ ਪਹਿਲਾਂ ਤਾਂ ਅਸੀਂ ਬਾਂਕੇ ਬਿਹਾਰੀ ਮੰਦਰ ਦੇ ਵਿੱਚ ਛੱਪਨ ਭੋਗ ਪੁਸ਼ਾਕ ਪਹਿਨਾਈ ਜਾਊਗੀ ਪ੍ਰਭੂ ਨੂੰ ਅਤੇ ਬੰਗਲਾ। ਉਸ ਤੋਂ ਬਾਅਦ ਸਾਡੇ ਕੋਲ ਬਰਾਤਾਂ ਦਸ ਤੋਂ ਗਿਆਰਾਂ ਵਜੇ ਦੇ ਵਿੱਚ ਵਿੱਚ ਸਾਡੇ ਕੋਲ ਬਰਾਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਜਿਹੜਾ ਕਿ ਪੂਰਾ ਦਿਨ ਪਹਿਲਾਂ ਬਰਾਤਾਂ ਨੂੰ ਆਏ ਅਤੇ ਚਾਹ ਪਾਣੀ ਨਾਸ਼ਤਾ, ਉਸ ਤੋਂ ਬਾਅਦ ਲਾਵਾਂ ਫੇਰੇ ਦਾ ਸਾਰਾ ਕਾਰਿਆਕ੍ਰਮ ਕੀਤਾ ਜਾਏਗਾ। ਫਿਰ ਉਹਨਾਂ ਨੂੰ ਖਾਣਾ ਵਗੈਰਾ ਖਿਲਾ ਕੇ ਔਰ ਕੁੜੀਆਂ ਨੂੰ ਜੋ ਘਰ ਦਾ ਪੂਰਾ ਸਮਾਨ, ਜੋ ਘਰ ਦਾ ਜ਼ਰੂਰੀ ਸਮਾਨ ਹੈ, ਉਹ ਸਾਰਾ ਦੇ ਕੇ ਵਿਦਾ ਕੀਤਾ ਜਾਏਗਾ ਜੀ। ਬਸ ਇਹੀ ਸਾਡੀ ਜੋ ਹੈ ਜੀ ਸਾਡੀ।
ਤੇ ਕਿੰਨੇ ਕੁ ਮੈਂਬਰ ਜਾ ਰਹੇ ਆ?
ਮੈਂਬਰ ਸਾਡੇ ਨਾਲ ਜੀ ਆਲਰੇਡੀ ਸਮਝ ਲਓ ਟ੍ਰੇਨ ਵਿੱਚ ਦੋ ਸੌ ਕੁ ਬੰਦਾ ਹੈ। ਉਸ ਤੋਂ ਇਲਾਵਾ ਸਾਡੀ ਜਿਹੜੀ ਆਪਣੀਆਂ ਕਾਰਾਂ ਹੈ, ਉਹ ਸੌ ਤੋਂ ਡੇਢ ਸੌ ਬੰਦਾ, ਟੋਟਲ ਸਾਢੇ ਕੁ ਤਿੰਨ ਸੌ ਬੰਦਾ ਹੈ ਜੀ ਆਪਣੇ ਇੱਥੋਂ।
ਟਾਈਮਿੰਗ ਕਿੰਨੇ ਰਹੇ- ਵਜੇ ਰਹੇਗੀ?
ਕਿੰਨੇ ਵਜੇ ਜਾਣਾ ਸੀ?
ਟਾਈਮਿੰਗ ਇੱਥੋਂ ਜੀ ਸਾਡੀ ਛੇ ਪੰਜਾਹ ਤੇ ਸਵੇਰੇ ਸ਼ਤਾਬਦੀ ਚੱਲਣੀ ਹੈ ਜੀ। ਸਾਢੇ ਛੇ ਵਜੇ ਘੱਟ ਤੋਂ ਘੱਟ ਸਾਢੇ ਛੇ ਵਜੇ ਟ੍ਰੇਨ ਉੱਥੇ ਪਹੁੰਚ ਜਾਣ ਸਟੇਸ਼ਨ 'ਤੇ ਆਪਣਾ ਜਿਹੜਾ ਛੇ ਛੇ ਅਪ੍ਰੈਲ ਨੂੰ ਜੀ।
ਅੱਛਾ ਜੀ, ਕਿੰਨੀ ਤਰੀਕ ਨੂੰ ਜੀ? ਠੀਕ ਹੈ ਜੀ। ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਪਣੇ ਮੈਂਬਰਾਂ ਨੂੰ ਜਾਂ ਭਗਤਾਂ ਨੂੰ?
ਬਸ ਬਸ ਜੀ, ਅਸੀਂ ਤਾਂ ਇਹ ਕਹਿੰਦੇ ਹਾਂ ਜੀ, ਸਾਡੇ ਨਾਲ ਚੱਲੋ, ਉੱਥੇ ਪ੍ਰਭੂ ਦੇ ਗੁਣ, ਚਾਰ ਦਿਨ ਸਵਰਗ ਦੇ ਦਰਸ਼ਨ ਕਰੋ ਜੀ ਬਸ। ਉਹ ਇਸ ਤੋਂ ਵੱਡੀ ਕੋਈ ਗੱਲ ਹੀ ਹੈ ਨਹੀਂ ਜੀ, ਜਿਹੜੀ ਆਪਾਂ ਉੱਥੇ ਜਾ ਕੇ ਪ੍ਰਭੂ ਦਾ ਚਾਰੋਂ ਦਿਨ ਪ੍ਰਭੂ ਦੇ ਚਰਨਾਂ 'ਚ ਰਹਿਣਾ, ਪ੍ਰਭੂ ਦਾ ਗੁਣ।
ਮੈਂ ਅਨਿਲ ਅਗਰਵਾਲ ਬੱਲੀ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਰਾਧੇ ਰਾਧੇ।
ਹਾਂਜੀ।
ਸਾਰੇ ਸੁਣਨ ਵਾਲੇ, ਦੇਖਣ ਵਾਲੇ ਮੇਰੇ ਦੋਸਤਾਂ ਨੂੰ ਰਾਧੇ ਰਾਧੇ। ਮੈਂ ਤਾਂ ਸਿਰਫ ਇੱਕੋ ਹੀ ਕਹਿਣਾ ਚਾਹੁੰਦਾ ਕਿ ਕੋਈ ਪਿਛਲੇ ਜਨਮ ਕੇ ਅੱਛੇ ਕਰਮ ਜੋ ਰਾਧਾ ਤੇਰੀ ਸੇਵਾ ਮਿਲੀ। ਰਾਧਾ ਮਈਆ ਨੇ ਇਹ ਸੇਵਾ ਦਿੱਤੀ ਹੈ। ਪਤਾ ਨਹੀਂ ਕਿ ਜਿਹੜਾ ਵੀ ਰਾਧਾ ਰਮਨ ਫੁੱਲ ਬੰਗਲੇ ਦੇ ਜਿੰਨੇ ਵੀ ਮੈਂਬਰ ਹੈ, ਕੀ ਇਹਨਾਂ ਦੇ ਉਹ ਭਾਗਿਆ ਵੈ ਕਿ ਇਹ ਸੇਵਾ ਸਾਨੂੰ ਮਿਲੀ ਹੈ। ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਕਿ ਕੌਣ ਬੰਦਾ ਕੀ ਦੇ ਰਿਹਾ ਔਰ ਕਿਹੜਾ ਬੰਦਾ ਕੀ ਸੇਵਾ ਕਰ ਰਿਹਾ ਔਰ ਬੱਚਿਆਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਕੌਣ ਮਾਂ ਬਾਪ ਹੈ, ਕੀ ਸੇਵਾ ਉਹ ਕਰ ਰਹੇ ਨੇ। ਕਿਸੇ ਨੂੰ ਕੁਛ ਵੀ ਨਹੀਂ ਪਤਾ, ਈਵਨ ਕਿ ਸਾਨੂੰ ਲੋਕਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਯਾਰ ਕਿੱਥੋਂ, ਕਿੱਦਾਂ ਔਰ ਕਿਸ ਤਰ੍ਹਾਂ ਹੋ ਰਿਹਾ, ਲੇਕਿਨ ਹੋ ਰਿਹਾ। ਇਹ ਉਸ ਰਾਧਾ ਮਈਆ ਦੀ ਕਿਰਪਾ ਵੈ ਸਾਡੇ ਦੇ ਉੱਪਰ, ਵਿਸ਼ੇਸ਼ ਕਿਰਪਾ ਵੈ, ਜਿਹੜੀ ਕਿ ਸੇਵਾ ਸਾਨੂੰ ਦਿੱਤੀ ਭੈਣ ਪੂਰਨਿਮਾ ਜਾਦਵ ਜੀ ਨੇ, ਜਿਨ੍ਹਾਂ ਦੇ ਅਸੀਂ ਦਿਲੋਂ ਸ਼ੁਕਰਗੁਜ਼ਾਰ ਹਾਂ। ਅੱਜ ਇਹ ਸੇਵਾ ਇੱਕ ਬਹੁਤ ਹੀ ਵੱਡਾ ਰੂਪ ਲੈ ਚੁੱਕੀ ਹੈ। ਪੈਂਸਠ ਬੱਚਿਆਂ ਦੀ ਸ਼ਾਦੀ ਹੋ ਰਹੀ ਹੈ। ਪਿਛਲੇ ਸਾਲ ਸਤਵੰਜਾ ਬੱਚਿਆਂ ਦੀ ਸ਼ਾਦੀ ਹੋਈ ਸੀ। ਕਿਸ ਤਰ੍ਹਾਂ ਵੱਧ ਰਿਹਾ ਹੈ, ਕਿੱਦਾਂ ਵੱਧ ਰਿਹਾ ਹੈ, ਕੁਛ ਨਹੀਂ ਪਤਾ, ਲੇਕਿਨ ਸੇਵਾ ਹੋ ਰਹੀ ਹੈ। ਔਰ ਸਭ ਤੋਂ ਵਧੀਆ ਗੱਲ ਕੀ ਹੈ, ਅਗਰ ਅੱਜ ਦੀ ਡੇਟ 'ਚ ਦੋ ਢਾਈ ਸੌ ਬੱਚਿਆਂ ਦੀ ਸ਼ਾਦੀ ਇਸ ਸੰਸਥਾ ਨੇ ਕਰਾਈ ਹੈ ਅਤੇ ਸਾਰੇ ਦੇ ਸਾਰੇ ਸਫਲ ਹੈ, ਸਾਰੇ ਦੇ ਸਾਰੇ ਵਿਆਹ ਸਫਲ ਹੈ। ਔਰ ਅੱਜ ਬੜਾ ਜਾ ਕੇ ਉੱਥੇ ਵਰਿੰਦਾਵਨ ਦੇ ਵਿੱਚ ਇੱਕ ਜਿਹੜੀ ਰਾਧਾ ਰਮਨ ਫੂਲ ਬੰਗਲਾ ਉਤਸਵ ਕਮੇਟੀ ਹੈ, ਇੱਕ ਬੜਾ ਵੱਡਾ ਨਾਮ ਬਣ ਚੁੱਕਾ ਵੈ ਕਿ ਲੁਧਿਆਣੇ ਤੋਂ ਲੋਕ ਆਉਂਦੇ ਨੇ, ਵਿਆਹ ਕਰਦੇ ਨੇ, ਸਾਰਾ ਜ਼ਰੂਰਤ ਦਾ ਸਮਾਨ ਔਰ ਬੜੇ ਹੀ ਵਧੀਆ ਤਰੀਕੇ ਦੇ ਨਾਲ ਵਿਵਾਹ ਹੁੰਦੇ ਹੈ। ਇੱਕ ਜਿਹੜੀ ਸੇਵਾ ਮੈਂ ਬੜਾ ਵੱਡਾ ਰੂਪ ਲੈ ਚੁੱਕੀ ਹੈ ਔਰ ਸਾਰੇ ਹੀ ਮੈਂਬਰ ਇਸ ਗੱਲ ਨੂੰ ਬੜਾ ਹਰਸ਼ਿਤ ਦੇ ਨਾਲ ਤਨ ਮਨ ਧਨ ਦੇ ਨਾਲ ਸੇਵਾ ਨੂੰ ਨਿਭਾਉਂਦੇ ਹੈ। ਇੱਕ ਇੱਕ ਬੰਦਾ, ਇੱਕ ਇੱਕ ਮੈਂਬਰ ਚੱਲ ਕੇ ਸੇਵਾ ਕਰਦਾ ਹੈ। ਉਹ ਖਾਣਾ, ਬਰਾਤਾਂ ਆਉਂਦੀਆਂ, ਖਾਣਾ ਖਿਲਾਉਂਦੇ ਹੈ, ਬਹੁਤ ਸਾਰਾ ਕਾਰਿਆ ਕਰਦੇ ਹੈ, ਜਿਹਦੇ ਵਿੱਚ ਕਿ ਮਨ ਵੀ ਹਰਸ਼ਿਤ, ਤਨ ਵੀ ਹਰਸ਼ਿਤ। ਸ਼ੁਕਰ ਹੈ ਉਸ ਰਾਧਾ ਮਈਆ ਦਾ ਜਿਹਨੇ ਉਹਨੇ ਜਿਹਨੇ ਸਾਨੂੰ ਇਹ ਸੇਵਾ ਲਗਾਈ ਹੈ। ਅਸੀਂ ਉਹਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਔਰ ਇੱਕੋ ਹੀ ਮੰਗਦੇ ਹਾਂ ਕਿ ਜਿਹੜੀ ਤੂੰ ਸੇਵਾ ਲਗਾਈ ਹੈ, ਇਹ ਤਾਂ ਉਮਰ ਲਗਾਈ ਰੱਖੀ।
ਜਿਹੜੀ ਇਹ ਤੁਸੀਂ ਸੇਵਾ ਕਰ ਰਹੇ ਹੋ, ਵਿਆਹ ਸ਼ਾਦੀ ਕੁੜੀਆਂ ਦੇ ਬੱਚਿਆਂ ਦੀ ਕਰ ਰਹੇ ਹੋ, ਇਹ ਲੁਧਿਆਣੇ ਤੋਂ ਆ ਕਿ ਅਲੱਗ-ਅਲੱਗ ਜਗ੍ਹਾ ਤੋਂ ਆ?
ਨਹੀਂ, ਇਹ ਸਿਰਫ ਬ੍ਰਿਜ ਕੰਨਿਆਵਾਂ ਦੀ ਸ਼ਾਦੀਆਂ ਹੈ।
ਹਾਂਜੀ।
ਬ੍ਰਿਜ ਦੇ ਵਿੱਚ ਉੱਥੇ ਸਾਡੇ ਪੰਡਿਤ ਜੀ ਨੇ ਅਵਦੇਸ਼ਾ ਜੀ, ਉਹਨਾਂ ਦੇ ਕੋਲ ਨਾਮ ਨੋਟ ਹੁੰਦੇ ਨੇ, ਉਹ ਚੈੱਕ ਕਰਦੇ ਨੇ ਪ੍ਰੋਪਰ ਜਾ ਕੇ ਘਰਾਂ 'ਚ। ਪੰਚਾਇਤ ਦਾ ਜਿੱਦਾਂ ਪੰਜ ਮੈਂਬਰ ਹੈ, ਉਹਦਾ ਇੱਕ ਸਰਟੀਫਿਕੇਟ ਨਾਲ ਲਿੱਤਾ ਜਾਂਦਾ ਵੈ, ਜਿਹ ਤੋਂ ਉਹਨਾਂ ਦੀ ਉਮਰ ਔਰ ਉਹਨਾਂ ਦਾ ਜਿਹੜਾ ਬੇਟਾ ਬੇਟੀ ਉਹ ਆਪਣੇ ਆਪ ਦੇਖਣ, ਪਰਿਵਾਰ ਦੇਖੇ। ਬਾਕੀ ਸਾਡੇ ਜਿਹੜੇ ਉਹ ਪੰਡਿਤ ਜੀ ਹੈ, ਉਹ ਚੈੱਕ ਕਰਦੇ ਨੇ ਕਿ ਬਿਲਕੁਲ ਠੀਕ ਹੈ, ਕਿਤੇ ਕੋਈ ਗਲਤ ਤੇ ਨਹੀਂ। ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇਸ ਸੇਵਾ ਨੂੰ ਨਿਭਾਇਆ ਜਾਂਦਾ ਹੈ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਜਗ੍ਹਾ ਦੇ ਉੱਪਰ ਅਸੀਂ ਲੋਕ ਖੁਦ ਵੀ ਉਹਨਾਂ ਦੇ ਘਰਾਂ 'ਚ ਜਾਂਦੇ ਹਾਂ। ਅੱਜ ਤੋਂ ਤਕਰੀਬਨ ਚਾਰ ਪੰਜ ਦਿਨ ਬਾਅਦ ਸਾਡੀ ਟੀਮ ਜਾਏਗੀ, ਤਕਰੀਬਨ ਬਾਰਾਂ ਪੰਦਰਾਂ ਦੋਸਤ ਜਾਣਗੇ। ਜਾ ਕੇ ਉਹਨਾਂ ਦੇ ਘਰਾਂ 'ਚ ਅਸੀਂ ਵਿਜ਼ਿਟ ਕਰਾਂਗੇ, ਦੇਖਾਂਗੇ ਕਿ ਵਾਕਈ ਉਹ ਲੋਕ ਜ਼ਰੂਰਤਮੰਦ ਹੈ, ਕਿ ਉਹਨਾਂ ਨੂੰ ਬ੍ਰਿਜ ਵਿੱਚ ਇਸ ਚੀਜ਼ ਦਾ ਬੜਾ ਉਲਾਸ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਅਸੀਂ ਜਾਂਦੇ ਹਾਂ, ਸਾਰਾ ਪਿੰਡ ਹੀ ਸਾਡੀ ਸੇਵਾ 'ਚ ਲੱਗ ਜਾਂਦਾ। ਕੋਈ ਪਾਣੀ ਲੈ ਕੇ ਆ ਰਿਹਾ, ਕੋਈ ਕੋਲਡ ਡਰਿੰਕ ਲੈ ਕੇ ਆ ਰਿਹਾ। ਪਰ ਜਾ ਕੇ ਜਦੋਂ ਘਰਾਂ 'ਚ ਬੈਠਦੇ ਹਾਂ, ਦੇਖਦੇ ਹਾਂ ਅੜਤਾਲੀ ਟੈਂਪਰੇਚਰ ਹੈ, ਸਿਰ 'ਤੇ ਪੱਖਾ ਹੀ ਨਹੀਂ ਹੈ, ਬੈਠਣ ਲਈ ਕੁਰਸੀ ਨਹੀਂ ਹੈ। ਉਸ ਮਾਹੌਲ 'ਚ ਜਾ ਕੇ ਦੇਖ ਕੇ ਇਹ ਲੱਗਦਾ ਕਿ ਯਾਰ ਵਾਕਈ ਇਹ ਕੰਮ ਨਾ ਕਰਨਾ ਚਾਹੀਦਾ। ਔਰ ਲੁਧਿਆਣੇ ਵਾਲਿਆਂ ਦਾ ਬੜਾ ਵੱਡਾ ਨਾਮ ਹੋ ਰਿਹਾ। ਇਹ ਸੇਵਾ ਲੁਧਿਆਣੇ ਵਾਲਿਆਂ ਦੀ ਹੈ। ਸਾਨੂੰ ਵੀ ਨਹੀਂ ਪਤਾ ਲੱਗਦਾ, ਅੱਜ ਦੀ ਡੇਟ ਦੇ ਵਿੱਚ ਵੀਹ ਪੱਚੀ ਦਿਨ ਹੈਗੇ ਨੇ ਹਲੇ, ਜਦ ਕਿ ਸਾਰੀਆਂ ਸੇਵਾਵਾਂ ਖਤਮ ਹੋ ਚੁੱਕੀਆਂ। ਟੋਟਲ ਲੋਕ ਪਹਿਲੇ ਹੀ ਐਡਵਾਂਸ ਬੁਕਿੰਗ ਕਰਾ ਲੈਂਦੇ। ਕੋਈ ਕਹਿੰਦਾ ਮੈਂ ਬਰਤਨ ਦੇਣੇ ਆ, ਕੋਈ ਕਹਿੰਦਾ ਮੈਂ ਕੁਰਸੀਆਂ ਦੇਣਾ, ਕੋਈ ਕਹਿੰਦਾ ਮੈਂ ਫਰਿੱਜ ਦੇਣਾ, ਕੋਈ ਕੁਛ ਦੇਣਾ, ਕਿਸ ਕੁਛ ਦੇਣਾ, ਕੋਈ ਸਾਈਕਲ ਦੇ ਰਿਹਾ, ਕੋਈ ਸਿਲਾਈ ਮਸ਼ੀਨਾਂ ਦੇ ਰਿਹਾ। ਅਨ ਆਪਣੇ ਆਪ ਸੇਵਾਵਾਂ ਆ ਰਹੀਆਂ। ਨੋਟ ਏ ਸਿੰਗਲ ਮੈਨ, ਕੋਈ ਬੰਦਾ ਵੀ ਸਾਡੀ ਸੰਸਥਾ 'ਚ ਪੈਸੇ ਨਹੀਂ ਮੰਗਦਾ, ਨਾ ਉਹਨੇ ਕਹਿਣਾ, ਨਾ ਕੋਈ ਕੈਸ਼ ਕਾਊਂਟਰ ਹੈ। ਆਪਣੇ ਆਪ ਸੇਵਾ ਚੱਲਦੀ ਹੈ। ਕਿੱਦਾਂ ਚੱਲਦੀ ਹੈ, ਇਹ ਉਹ ਰਾਧਾ ਮਈਆ ਜਾਣੇ ਜਾਂ ਪ੍ਰਭੂ ਜਾਣੇ।
ਇਹ ਤੁਸੀਂ ਵਰਿੰਦਾਵਨ ਦੀ ਸ਼ਾਦੀਆਂ ਕਰਦੇ ਹੋ ਕਿ ਲੁਧਿਆਣੇ ਜਿੱਥੇ ਤੁਸੀਂ ਰਹਿ ਰਹੇ ਹੋ, ਪੰਜਾਬ ਦੇ ਵਿੱਚ ਕਿੱਥੇ ਕਰਦੇ ਹੋ ਸ਼ਾਦੀਆਂ ਕੋਈ?
ਨਹੀਂ ਨਹੀਂ, ਇਹ ਸੇਵਾ ਸਾਨੂੰ ਸਿਰਫ ਬ੍ਰਿਜ ਦੇ ਵਿੱਚ ਮਿਲੀ ਹੈ। ਬਾਕੀ ਉਸ ਮਾਂ ਦੀ ਜੋ ਸਾਡੇ ਨੂੰ ਹੁਕਮ ਹੋਏਗਾ, ਅਸੀਂ ਇਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਤਾਂ ਸ਼ੁਕਰ ਕਰਦੇ ਹਾਂ ਕਿ ਉਹਨੇ ਸੇਵਾ ਸਾਨੂੰ ਦਿੱਤੀ ਹੈ। ਰਾਧੇ ਰਾਧੇ।
ਸੰਦੀਪ ਧਵਨ ਮੇਰਾ ਨਾਮ ਹੈ।
ਹਾਂਜੀ।
ਰਾਧੇ ਰਾਧੇ। ਜਿੱਦਾਂ
ਇਹ ਤੁਸੀਂ ਵਰਿੰਦਾਵਨ ਜਾ ਰਹੇ ਹੋ ਤੇ ਉਹ ਕੀ ਉਦੇਸ਼ ਲੈ ਕੇ ਜਾ ਰਹੇ ਹੋ ਵੀ? ਹਾਂਜੀ।
ਜਿੱਦਾਂ ਕਿ ਵਿਵੇਕ ਜੀ ਨੇ ਸਾਡੇ ਰਾਧਾ ਰਮਨ ਫੂਲ ਬੰਗਲਾ ਉਤਸਵ ਕਮੇਟੀ ਵੱਲੋਂ ਉੱਥੇ ਫੂਲ ਬੰਗਲਾ ਪਾਇਆ ਜਾ ਰਿਹਾ ਹੈ, ਤੇ ਜਿੱਦਾਂ ਵਿਵੇਕ ਜੀ, ਰਿੰਕੂ ਜੀ ਤੇ ਬੱਲੀ ਜੀ ਨੇ ਸਾਰਾ ਦੱਸਿਆ ਕਿ ਪੈਂਹਠ ਲੜਕੀਆਂ ਦੀ ਸ਼ਾਦੀ ਹੋ ਰਹੀ ਹੈ।
ਹਾਂਜੀ ਹਾਂਜੀ
ਇਹ ਇੱਕ ਰਾਧਾ ਮਈਆ ਦੀ ਔਰ ਠਾਕੁਰ ਜੀ ਦੀ, ਮੈਂ ਕਹੂੰਗਾ ਸਾਰਿਆਂ ਤੇ, ਸਾਡੇ ਸੰਸਥਾ ਦੇ ਮੈਂਬਰਾਂ ਤੇ ਅਪਾਰ ਕਿਰਪਾ ਹੈ। ਇਹ ਇੱਕ ਬਹੁਤ ਵੱਡਾ ਯੱਗ ਹੈ ਜਿਹੜਾ ਕਿ ਹੋ ਰਿਹਾ ਹੈ, ਤੇ ਇਹ ਸਾਡੇ ਉੱਤੇ ਬਹੁਤ ਹੀ ਕਿਰਪਾ ਹੈ।
ਹਾਂਜੀ ਹਾਂਜੀ ਹਾਂਜੀ
ਮੈਂ ਕਹੂੰਗਾ ਠਾਕੁਰ ਜੀ ਔਰ ਰਾਧਾ ਮਈਆ ਹਮੇਸ਼ਾ ਇਹ ਕਿਰਪਾ ਬਣਾਈ ਰੱਖਣ, ਤੰਦਰੁਸਤੀ ਔਰ ਸਦਬੁੱਧੀ ਬਖਸ਼ੀ ਰੱਖਣ, ਸਾਰੇ ਇਹ ਸੇਵਾ 'ਚ ਲੱਗੇ ਰਹਿਣ। ਸਾਰਿਆਂ ਨੂੰ ਇੰਨਾ ਕੁ ਉਤਸ਼ਾਹ ਹੈ, ਹਰ ਬੰਦਾ ਆਪਣੀ ਆਪਣੀ ਡਿਊਟੀ ਤੇ ਬੜੇ ਜ਼ੋਰ ਸ਼ੋਰ ਨਾਲ, ਉਤਸ਼ਾਹ ਨਾਲ ਲੱਗਿਆ ਹੋਇਆ।
ਆਪਣੇ
मेरा मेरा नाम हैप्पी बांसल है।
ਹਾਂਜੀ, ਤੁਸੀਂ ਬਾਂਸਲ ਸਾਹਿਬ ਜਾ ਰਹੇ ਹੋ ਵਰਿੰਦਾਵਨ, ਕੀ ਉਦੇਸ਼ ਨਾਲ ਜਾ ਰਹੇ ਹੋ?
हम दर्शन जा रहे हैं वृंदावन, शादी का हमारा काम है पहला।
ਹਾਂਜੀ ਹਾਂਜੀ हाँ जी।
शादी कराते हैं वहाँ। पहले एक से चालू हुए थे हम, अब सिक्सटी फाइव करा रहे हैं।
हाँ जी, अब कितनी करा रहे हो? अच्छा।
पिछले साल फिफ्टी सेवन कराई थी हमने शादियाँ, बड़े धूमधाम से कराई थी।
हाँ जी। कितने मेंबर जा रहे हो आप?
हम मेंबर छब्बीस मेंबर हैं हम।
हाँ जी।
वैसे हम जहाँ से जा रहे हैं ट्रेन में एक सौ दो सौ बंदा, डेढ़ सौ बंदा हम कार में जा रहे हैं वहाँ।
अच्छा जी। तो क्या मैसेज देना चाहते हो?
मैसेज देना चाहते हैं, सभी जने आओ हमारे साथ मिलजुल के, बहुत बढ़िया प्रोग्राम होता है वहाँ।
हाँ जी।
वृंदावन में। तो बरसाने में हम बंगला डालते हैं राधा रानी से। दोपहर को अब वहाँ भोजन होगा, आगे रात को कीर्तन होता है। हम वृंदावन कीर्तन करा रहे हैं इस बार। आगे हम बरसाने में कराते हैं रात को कीर्तन, इस बार ही हम करा रहे हैं बरसाने में। राधे राधे।
ਸਾਡੇ ਦੋ ਸੌ ਬੰਦਾ ਟ੍ਰੇਨ 'ਚ ਜਾ ਰਿਹਾ ਜੀ, ਸੌ ਡੇਢ ਸੌ ਬੰਦਾ ਕਾਰਾਂ 'ਚ ਆ ਰਿਹਾ ਅਤੇ ਤਿੰਨ ਸਾਢੇ ਤਿੰਨ ਸੌ ਬੰਦਾ ਜਾ ਰਿਹਾ।
ਹਾਂਜੀ।
ਅਸੀਂ ਛੇ ਤਰੀਕ ਨੂੰ ਜਾਣਾ ਅਤੇ ਨੌ ਅਪ੍ਰੈਲ ਨੂੰ ਵਾਪਸ ਆਉਣਾ ਉੱਥੇ।
ਤੇ ਉਹਦਾ ਕੀ ਵਿਘਨ ਰਹੇਗਾ ਵੀ ਵਜਨ ਰਹੇਗਾ ਵੀ ਤੁਸੀਂ ਜਾ ਰਹੇ ਹੋ ਕਾਹਦੇ ਵਾਸਤੇ, ਕੀ ਪਲਾਨ?
ਅਸੀਂ ਉੱਥੇ ਇੱਕ ਤਾਂ ਬੰਗਲਾ ਪਾਉਂਦੇ ਹਾਂ ਰਾਧਾ ਰਾਣੀ ਦੇ, ਬਿਹਾਰੀ ਜੀ ਦੇ ਦਰਸ਼ਨ ਕਰਦੇ ਹਾਂ ਅਤੇ ਬ੍ਰਿਜ ਕੰਨਿਆ ਦੀ ਸ਼ਾਦੀ ਕਰਾਉਂਦੇ ਹਾਂ।
ਹਾਂਜੀ। ਤੇ ਇਹਦੇ ਵਿੱਚ ਕੋਈ ਟਿਕਟ ਵੀ ਰੱਖੀ ਹੈ, ਕੋਈ ਪੈਸੇ ਵੀ? ਹਾਂਜੀ, ਜਾਣ ਆਉਣ ਦੀ?
ਹਾਂ, ਸਿਰਫ ਜਾਣ ਆਉਣ ਦੀ ਟਿਕਟ ਹੈ, ਹੋਰ ਕਿਸੇ ਨੇ ਕੋਈ ਸੇਵਾ ਨਹੀਂ ਦੇਣੀ।
ਹਾਂਜੀ।
ਅਤੇ ਜੇ ਟ੍ਰੇਨ 'ਚ ਜਾ ਰਹੇ ਹੋ ਤਾਂ ਪਚਾਸੀ ਸੌ ਰੁਪਏ, ਜੇ ਕਾਰ 'ਚ ਆ ਰਹੇ ਹੋ ਤਾਂ ਪੰਜ ਹਜ਼ਾਰ ਰੁਪਏ।
ਅੱਛਾ ਜੀ, ਇਹ ਕਦੋਂ ਜਮ੍ਹਾਂ ਕਰਾਉਣੇ ਆ ਤੁਹਾਨੂੰ?
ਇਹ ਬਿਫੋਰ ਹੈਂਡ ਹੀ ਜਾਣ ਤੋਂ ਪਹਿਲਾਂ ਜਮ੍ਹਾਂ ਕਰਵਾਉਣੇ ਹੈ ਜੀ। ਔਰ ਤਕਰੀਬਨ ਸਾਡੇ ਕੋਲ ਬੁਕਿੰਗ ਕਲੋਜ਼ ਹੋ ਚੁੱਕੀ ਹੈ।
ਤੇ ਹਾਂਜੀ।
ਬਹੁਤ ਹੀ ਅੱਛਾ ਉਤਸ਼ਾਹ ਆ ਰਿਹਾ ਲੋਕਾਂ ਦਾ ਅਤੇ ਅਸੀਂ ਸ਼ੀਘਰ ਹੀ, ਮਤਲਬ ਕਿ ਦਸ ਪੰਦਰਾਂ ਸੀਟਾਂ ਰਹਿੰਦੀਆਂ ਨੇ ਅਤੇ ਅਸੀਂ ਬੁਕਿੰਗ ਕਲੋਜ਼ ਕਰ ਦੇਣੀ ਹੈ।
ਤੇ ਉਹ ਕਿਹਨੂੰ ਮਿਲਣਾ ਹੋਵੇ ਤੇ ਕੋਈ ਮੋਬਾਈਲ ਨੰਬਰ?
ਉਹ 'ਚ ਮੋਬਾਈਲ ਨੰਬਰ ਮੇਰਾ ਇੱਕ ਤਾਂ ਹੈ ਜੀ ਅਠਾਨਵੇਂ ਇੱਕ ਸੌ ਛਿਆਲੀ ਇਕਾਨਵੇਂ ਤਿੰਨ ਸੌ ਤਰੇਂਹਠ, ਅਤੇ ਬਾਕੀ ਦੂਜੇ ਸੰਸਥਾ ਦੇ ਮੈਂਬਰਸ ਵੀ ਆਪਣੀ ਦੱਸ ਦੂ।